ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਝੋਟੀ ਸੂਣ ਵਾਲੀ ਇਹ ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਮਨਦੀਪ ਸਿੰਘ ਆ, ਪਿੰਡ ਲੱਡਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ ਆਪਣਾ ਜੀ।
ਉਨਾਨਵੇਂ ਛੇ ਸਤਾਸੀ ਚੁਰਾਨਵੇਂ ਜ਼ੀਰੋ ਬਹੱਤਰ।
ਉਨਾਨਵੇਂ ਛੇ ਸਤਾਸੀ ਚੁਰਾਨਵੇਂ ਜ਼ੀਰੋ ਬਹੱਤਰ।
ਚੁਰਾਨਵੇਂ ਜ਼ੀਰੋ ਬਹੱਤਰ।
ਜਿਹਦੇ ਆਪਾਂ ਝੋਟੀ ਦੇਖੀ ਇਹਨੇ ਜੀ, ਕਿਹੜਾ ਸੂਆ ਸੂੰਦੀ ਪਈ ਹੈ?
ਇਹ ਤੀਜਾ ਸੂਆ ਸੂ ਵੀਰੇ।
ਤੀਜਾ ਸੂਆ ਸੂਗੀ। ਤੇ ਦੂਜੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਇਹਦਾ?
ਦੂਜੇ ਸੂਏ ਵੀਰੇ ਥੱਲੇ ਚੌਦਾਂ ਕੁ ਲੀਟਰ ਦੁੱਧ ਚੋਇਆ ਫੁੱਲ
ਚੌਦਾਂ ਲੀਟਰ ਦੁੱਧ ਆਪਾਂ ਤਾਜੀ ਥੱਲੇ ਚੋਲਿਆ।
ਚੋਇਆ ਜੀ, ਹਾਂਜੀ।
ਠੀਕ ਹੈ, ਅੱਜ ਦਿਨ ਕਹਿ ਰਹੇ ਕਿ ਸੂਣ ਚ ਇਹਦੇ
ਇਹਦੇ ਵੀਰੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਨੇ।
ਅਠਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਹਾਂ, ਪੰਜ ਚਾਰ ਦਿਨ ਉੱਪਰ ਵੀ ਲੈ ਜਾਂਦੀ ਹੈ।
ਠੀਕ ਹੈ, ਪੰਜ ਚਾਰ ਦਿਨ ਉੱਪਰ ਵੀ ਲੈ ਜੂਗੀ ਹਨਾ।
ਹਾਂ ਵੀ ਚੌਵੀ ਪੱਚੀ ਤਰੀਕ ਤੱਕ ਮੱਝ ਨੇ ਸੂਣਾ ਵੀਰੇ।
ਠੀਕ ਹੈ, ਤੇ ਚੋਣ ਚਵਾ ਧਾਰ ਧੂਰ ਦੀ
ਜਮਾ ਰੂੰ ਵਰਗੀ ਪੋਲੀ ਵੀਰੇ,
ਠੀਕ ਹੈ, ਕਿਸੇ ਪਾਸੇ ਹੱਥ ਧਰਾਣੀ ਜਿਵੇਂ।
ਜਮੀ ਨਹੀਂ ਮਾ ਕਿਸੇ ਬੱਚਾ ਜਵਾਕ ਨੂੰ ਬਿਠਾ ਦਈਏ।
ਟੀਕਾ ਜ਼ਿਆਦਾ ਕੁਛ ਕਿਹੜਾ ਲੱਗਿਆ ਵਾ?
ਹਾਂ ਵੀਰੇ, ਠੀਕ ਆ, ਲਸਮੀਆਂ ਦਾ ਭਰਾ ਜੀ।
ਕਿਹੜਾ ਜੀ? ਠੀਕ ਹੈ, ਇਹ ਨਹੀਂ ਕਨਫਰਮ ਵੀ ਕਿਹੜੇ ਸਾਣ ਤੋਂ ਲਾਸੀ ਮੈਂ ਕਹਿ ਕੇ ਭਰਾ ਲਿਆ ਸਭ।
ਨਹੀਂ ਵੀਰੇ, ਹਾਂ ਨਹੀਂ, ਡਾਕਟਰ ਨੇ ਲਸਮੀਆਂ ਦਾ ਕਹਿ ਕੇ ਪੱਥਰ ਸੀ।
ਠੀਕ ਹੈ, ਤੇ ਚੋਣ ਚਵਾ ਦੀ ਇੱਕ ਨੰਬਰ ਹਨਾ।
ਇੱਕ ਨੰਬਰ ਵੀਰੇ, ਰੂੰ ਵਰਗੀ।
ਤੋਰੀ ਵਾਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ, ਰਾਜੀ ਸੰਭੀ ਪਲੀ ਵੀ ਝੋਟੀ। ਤੀਜਾ ਸੂਆ ਸੂੰਦੀ ਪਈ ਆ, ਕੱਦ ਕਾਠ ਵੀ ਚੰਗਾ ਤੇ ਵਜਨ ਵਜੂਦ ਵੀ ਚੰਗਾ ਤੇ ਸੋਹਣੀ ਸੁਨੱਖੀ, ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਕਹਿੰਦਾ ਭਾਵ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਦਿਨ ਸੂਣ ਦੇ ਵਿੱਚ ਇਹਦੇ ਸੱਤ ਅੱਠ ਵਾਲੇ ਬਾਕੀ ਪਏ, ਚੌਦਾਂ ਪੰਦਰਾਂ ਤਰੀਕ ਹੋ ਗਈ। ਕਹਿੰਦਾ ਭਾਵ ਮੰਨ ਕੇ ਚੱਲੇ ਵੀ ਨੌ ਦਸ ਦਿਨ ਕੱਢ ਜੂਗੀ ਅੱਜ ਹਨਾ।
ਆਰਾਮ ਨਾਲ ਵੀਰੇ, ਕੱਢਣਾ ਨਹੀਂ ਤਾਂ ਆਉਂਦਾ
ਠੀਕ ਹੈ, ਦਸ ਦਿਨ ਲਗਭਗ ਇਹਨੇ ਕੱਢ ਜਾਣਾ। ਸਿੰਗ ਸੋਹਣਾ ਮੁੜਿਆ ਵਾ ਤੇ ਸੂਆ ਤੀਜਾ ਸੂੰਦੀ ਪਈ। ਵਜਨ ਵਜੂਦ ਦੇਖੋ, ਰੰਗ ਬਿਲਕੁਲ ਕਾਲਾ ਜਾਮਣ ਵਰਗਾ, ਪੱਕੇ ਰੰਗ ਦੇ ਵਿੱਚ ਆ ਜਮਾ। ਤੇ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਤੇ ਥਣ ਲੇਵੇ ਦੀ ਪੂਰੀ ਓਕੇ, ਚਾਰੇ ਥਣ ਨਿਖਣਵੇਂ ਵਿੱਥੀ ਤੇ। ਤੇ ਲਕਸ਼ਮੀ ਡੇਅਰੀ ਫਾਰਮ ਦਾ ਲੱਗਿਆ ਵਾ ਸੀਮਨ ਇਹਦੇ। ਤੇ ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਾ ਇਹਦਾ ਜੀ?
ਰੇਟ ਵੀ ਕੋਈ ਗੱਲ ਨਹੀਂ, ਆਪਾਂ ਫੋਨ ਤੇ ਕਰ ਲਾਂਗੇ।
ਕੋਈ ਜ਼ਿਆਦਾ ਤਾਂ ਨਹੀਂ ਹੋਊਗਾ?
ਨਹੀਂ ਨਹੀਂ, ਜਾਇਜ਼ ਜਾ ਰੇਟ।
ਵੀ ਕਹਿਣ ਦਾ ਵਾ ਜਿਹੜਾ ਬੰਦਾ ਫੋਨ ਲਾਊਗਾ ਗੱਲ ਪੱਲੇ ਪਊਗੀ ਉਹਦੇ।
ਹਾਂਜੀ ਹਾਂ, ਜ਼ਰੂਰ।
ਪਿੰਡ ਲੱਡਾ, ਜ਼ਿਲ੍ਹਾ ਸੰਗਰੂਰ, ਮਸਤੂਆਣਾ ਸਾਹਿਬ ਦੇ ਨੇੜੇ ਆ ਗਿਆ ਨਾ ਗੁਰਦੁਆਰਾ ਦੇ।
ਹਾਂਜੀ ਹਾਂ, ਮਸਤਨ ਸਾਹਿਬ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰਾ ਆਪਣੇ।
ਹਾਂਜੀ, ਉਨਾਨਵੇਂ ਛੇ ਸਤਾਸੀ ਜੀ ਚੁਰਾਨਵੇਂ ਜ਼ੀਰੋ ਬਹੱਤਰ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।